ਇਸ ਬੁਲਾਰੀਆ ਪਰਿਵਾਰ ਨੂੰ ਜੇ ਗੁਰੂ ਮਹਾਰਾਜ ਗੱਲ ਕਹਿਣਾ ਚਾਹੁੰਦਾ, ਕਿਵੇਂ ਲੋਕੀ ਭੁੱਲ ਜਾਂਦੇ ਨੇ ਵੀ ਜਿਸ ਬੰਦੇ ਨੇ ਇਸ ਪਰਿਵਾਰ ਨੂੰ ਸਿਆਸੀ ਤੌਰ ਤੇ ਅੱਜ ਉਹ ਐਮ ਐਲ ਏ ਬਣੇ, ਬੁਲਾਰੀਆ ਮਾਝੇ ਜ਼ੋਨ ਦਾ ਵੀ ਪ੍ਰਧਾਨ ਜਿਹੜਾ ਬਣਾਇਆ ਗਿਆ, ਤੇ ਅੱਜ ਜਿਹੜੀਆਂ ਗੱਲਾਂ ਅੱਜ ਉਹ ਗੱਲ ਕਰ ਰਿਹਾ ਰਾਮ ਰਹੀਮ ਹੁਣਾਂ ਦੀ ਜਾਂ ਫੋਟੋਆਂ ਜਿਹੜੀਆਂ, ਮੈਂ ਇਹ ਫੋਟੋ ਦੀ ਵੀ ਗੱਲ ਕਰਨੀ ਚਾਹੁੰਦਾ, ਤਕਰੀਬਨ ਉਹ ਬਾਈ ਪੱਚੀ ਸਾਲ ਪੁਰਾਣੀ, ਮੇਰੇ ਖਿਆਲ ਪਚਾਨਵੇਂ ਦੀ ਜਿਹੜੀ ਫੋਟੋ, ਜਿਹੜੀ ਮੀਡੀਆ ਤੇ ਮੇਰੇ ਖਿਆਲ ਵੀਹ ਸਾਲ ਪਏ ਨੂੰ, ਜਦੋਂ ਦਾ ਇੰਟਰਨੈਟ ਜਾਂ ਮੀਡੀਆ ਹੋਇਆ ਏ ਉਦੋਂ ਦੀ ਉਹ ਜਿਹੜੀ ਫੋਟੋ ਹੈ ਉਹ ਪ੍ਰਕਾਸ਼ਿਤ ਹੋਈ ਹੈ, ਤੇ ਉਹ ਪੁਰਾਣੀਆਂ ਫੋਟੋਆਂ ਨੂੰ ਲੈ ਕੇ ਬਿਕਰਮ ਮਜੀਠੀਆ, ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਜਿਨ੍ਹਾਂ ਦੇ ਤੂੰ ਗੋਡੀ ਹੱਥ ਲਾਉਂਦਾ ਰਿਹਾ, ਇਹਨੂੰ ਇਸ ਪੋਜੀਸ਼ਨ ਤੇ ਪਹੁੰਚਾਇਆ। ਸੋ ਉਹਦੇ ਨਾਲ ਨਾਲ ਜਿਹੜਾ ਕਿਵੇਂ ਜਿਹੜੇ ਸੰਤ ਆਪਣੇ ਆਪ ਨੂੰ ਅਖਵਾਉਂਦੇ ਨੇ, ਜਿਹੜੇ ਪੰਜਾਬ ਪੰਜਾਬੀਅਤ ਦੇ ਤੇ ਖਾਸ ਤੌਰ ਤੇ ਸਿੱਖਾਂ ਦੇ, ਤੇ ਕਿਵੇਂ ਕਿੱਥੇ ਕਿੱਥੇ ਮੀਟਿੰਗਾਂ ਹੋਈਆਂ, ਉਹ ਸਾਰਾ ਹੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਪੱਤਰਕਾਰ ਵੀਰਾਂ ਸਾਹਮਣੇ ਵਿਦ ਬੰਦੇ ਉਹੀ ਨੇ ਜਿਹੜੇ ਪੰਜਾਬ ਪੰਜਾਬੀਅਤ ਨੂੰ ਵੰਡਣਾ ਚਾਹੁੰਦੇ ਨੇ, ਪੰਜਾਬ ਦੇ ਵਿੱਚ ਫੇਰ ਦੁਬਾਰਾ ਦੇ ਵਿਚਾਰ ਲੋਕਾਂ ਨੇ ਇਸ ਗੱਲ ਨੂੰ ਬੜਾ ਕੀ ਨਿੰਦਿਆ ਵਾ, ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਸਿੱਖੀ ਨੂੰ ਸਮਝਦਾ ਜਥੇਬੰਦੀਆਂ ਨੇ, ਉਹਨਾਂ ਸਾਰੇ ਭਾਈਚਾਰਿਆਂ ਨੇ ਮੀਡੀਆ ਦੇਣਾ ਚਾਹੁੰਦਾ ਹੈ ਵੀ ਝੂਠ ਦੀ ਰਾਜਨੀਤੀ ਕਰਕੇ ਤੁਸੀਂ ਧਿਆਨ ਭਟਕਾ ਕੇ ਅੱਜ ਜਿਹੜੀਆਂ ਇਹ ਵੱਡੇ ਲੈਵਲ ਦੇ ਮਸਲੇ ਉਹਨਾਂ 'ਚ ਬਿਆਨ ਸੀ, ਕਿਵੇਂ ਉਹਦੇ ਵਿੱਚ ਇੱਥੇ ਆਉਣ ਦੀ ਜਿਹੜੀ ਖੇਚਲ ਕੀਤੀ ਆ, ਜੋ ਪਰਸੋਂ ਇੰਦਰਬੀਰ ਬੁਲਾਰੀਆ ਨੇ ਇੱਕ ਬਹੁਤ ਹੀ ਭੱਦੀ ਸ਼ਬਦਾਵਲੀ ਵਰਤ ਕੇ ਉਹਨਾਂ ਸ਼ਖਸੀਅਤਾਂ ਬਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਰਦਾਰ ਬਿਕਰਮ ਮਜੀਠੀਆ ਜੀ ਬਾਰੇ ਜੋ ਇਹਨੇ ਸ਼ਬਦਾਵਲੀ ਵਰਤੀ, ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ, ਤੇ ਇਹ ਜਿਹੜੀ ਇਹਨੇ ਵਰਡਿੰਗ ਵਰਤੀ ਸੀ ਦੁਬਾਰਾ ਇਹਨੂੰ ਇਸੇ ਦੀ ਜ਼ਬਾਨ 'ਚ ਦਿੰਦੇ ਵੀ ਇਹ ਤਾਂ ਵਕਤ ਦੱਸੂਗਾ ਵੀ ਕਿਹੜਾ ਕਿਹਦੇ ਮੋਢਿਆਂ ਤੇ ਜਾਂਦਾ ਹੈ। ਗੁਰੂ ਮਹਾਰਾਜ ਤੋਂ ਡਰ ਕੇ ਕਹਿੰਦੇ ਕਦੀ ਸਮਾਂ ਆਊਗਾ ਤੇ ਉਹ ਤੁਹਾਡੇ ਸਾਹਮਣੇ ਵਨ ਟੂ ਵਨ ਹੋਊਗੀ। ਅੱਗੇ ਵੀ ਇੱਕ ਦੋ ਵਾਰੀ ਜਦੋਂ ਵੀ ਹੋਇਆ ਉਦੋਂ ਉਦੋਂ ਪਤਾ ਲੱਗ ਹੀ ਗਿਆ ਹੋਣਾ, ਕਿਉਂਕਿ ਮੈਨੂੰ ਕਹਿਣ ਦੀ ਲੋੜ ਨਹੀਂ, ਪੁਰਾਣੀਆਂ ਗੱਲਾਂ ਨੇ। ਸੋ ਇਸ ਚੀਜ਼ ਦਾ ਕੜੇ ਸ਼ਬਦਾਂ 'ਚ ਸਾਰੀ ਨਿੰਦਾ ਕਰਦੇ ਆ। ਉੱਥੇ ਜਿਹੜੀ ਕਾਂਗਰਸ ਨੇ ਰਲ ਕੇ ਜਿਹੜੀ ਮੈਚ ਫਿਕਸਿੰਗ ਕੀਤੀ ਸੀ ਰਣਜੀਤ ਸਿੰਘ ਦੀ ਰਿਪੋਰਟ ਦੀ, ਜਿਹੜੀ ਵਿੱਚੇ ਸੁਖਪਾਲ ਖਹਿਰਾ, ਵਿੱਚੇ ਜਸਟਿਸ ਰਣਜੀਤ ਸਿੰਘ, ਕਾਂਗਰਸ ਦੇ ਉਹਨਾਂ ਦੇ ਤ੍ਰਿਪਤਿੰਦਰ ਬਾਜਵਾ, ਸੁੱਖੀ ਰੰਧਾਵਾ, ਦਾਦੂਵਾਲ, ਮੰਡ ਜਾਂ ਜਿੰਨੇ ਵੀ ਇਸ ਕਨਸਪੀਰੇਸੀ ਦੇ ਵਿੱਚ ਸੀ, ਜਿਹੜੇ ਇਸ ਚੀਜ਼ ਨੂੰ ਚੱਕ ਕੇ ਪੰਜਾਬ ਪੰਜਾਬੀਅਤ ਨੂੰ ਬਦਨਾਮ ਕਰਨਾ, ਖਾਸ ਤੌਰ ਤੇ ਜਿੱਥੇ ਇਹਨਾਂ ਨੇ ਅਕਾਲੀ ਦਲ ਨੂੰ ਅੱਗੇ ਵੀ ਟਾਰਗੇਟ ਕੀਤਾ, ਕਿਉਂਕਿ ਇਲੈਕਸ਼ਨ ਤੋਂ ਪਹਿਲੋਂ ਬਹੁਤ ਵੱਡਾ ਜਿਹੜਾ ਬੇਅਦਬੀ ਦਾ ਜਿਹੜਾ ਜੁੰਮਾ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਲਾਇਆ ਵੀ ਇਹਨਾਂ ਨੇ ਕਰਾਈ। ਸੋ ਉਹ ਤੁਹਾਡੇ ਸਾਹਮਣੇ ਬਕਾਇਦਾ ਆ ਗਿਆ ਵੀ ਕਿਵੇਂ ਇਸ ਮਤਲ ਮਸਲੇ ਨੂੰ ਤੂਲ ਦਿੱਤੀ ਗਈ। ਤਕਰੀਬਨ ਅਠਾਨਵੇਂ ਜਿਹੜੀਆਂ ਘਟਨਾਵਾਂ ਸੀ, ਜੇ ਅਠਾਨਵੇਂ ਪਰਸੈਂਟ ਸਿਰਫ ਦੋ ਤਿੰਨਾਂ ਦੇ ਉੱਪਰ ਹਜੇ ਸਾਹਮਣੇ ਆਈ, ਕਿਉਂਕਿ ਉਹਦੀ ਜਾਂਚ ਜਿਹੜੀ ਸੀਬੀਆਈ ਕਰ ਰਹੀ ਹੈ, ਏਜੰਸੀਆਂ ਕਰ ਰਹੀਆਂ ਨੇ। ਬਾਕੀ ਸਾਰੇ ਜਿੰਨੇ ਵੀ ਕੇਸ ਹੱਲ ਹੋਏ ਨੇ, ਉਹ ਪੁਲਿਸ ਪ੍ਰਸ਼ਾਸਨ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀਆਂ ਹਦਾਇਤਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਇੰਡੀਵਿਜੂਅਲ ਹੋ ਕੇ ਉਹਨਾਂ ਦੇ ਤਹਿ ਤੱਕ ਪਹੁੰਚੇ ਤੇ ਉਹਨਾਂ ਦੇ ਵਿੱਚ ਜਿਹੜਾ ਕਿਸੇ ਤਰ੍ਹਾਂ ਦਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਰੋਲ ਨਹੀਂ ਸਾਬਤ ਆਇਆ। ਉਹਦੇ 'ਚ ਪਿੰਡਾਂ ਵਾਲਿਆਂ ਦੀ ਆਪਸੀ ਜਾਂ ਜਿਹੜੇ ਕੋਈ ਪਾਠੀ ਸਿੰਘ ਸੀ ਜਾਂ ਇਸ ਤਰ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਮਸਲੇ ਸੀ ਜਿਨ੍ਹਾਂ ਨੇ ਉਹ ਘਟਨਾਵਾਂ ਸਾਹਮਣੇ ਆਈਆਂ। ਸੋ ਅਸੀਂ ਜਿੱਥੇ ਇਸ ਜਸਟਿਸ ਰਣਜੀਤ ਜਿਹਨੇ ਇਹ ਰਿਪੋਰਟ ਤਿਆਰ ਕੀਤੀ, ਉਹਨੂੰ ਸਾਰਾ ਹੀ, ਕਿਉਂਕਿ ਅਕਾਲੀ ਦਲ ਵੱਲੋਂ ਸ਼ਹਿਰ ਦੇ ਨੁਮਾਇੰਦੇ ਹੋਣ ਕਰਕੇ ਅਸੀਂ ਸਾਰੇ ਬੈਠੇ ਹਾਂ, ਇਸ ਨੂੰ ਖਾਰਜ ਕਰਦੇ ਹਾਂ। ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਬਿਕਰਮ ਮਜੀਠੀਆ ਜੀ ਨੇ ਜਿੱਥੇ ਵਿਧਾਨ ਸਭਾ ਦੇ ਵਿੱਚ ਇਹਦੀ ਪੋਲ ਖੋਲ ਕੇ ਰੱਖਤੀ, ਉੱਥੇ ਮੀਡੀਆ ਸਾਹਮਣੇ ਵਿਦ ਡਿਟੇਲ ਕੱਲੀ ਕੱਲੀ ਗੱਲ, ਮੈਂ ਦੁਬਾਰਾ ਉਹ ਚੱਲਾਂ 'ਚ ਨਹੀਂ ਪੈਣਾ ਚਾਹੁੰਦਾ, ਕੱਲੀ ਕੱਲੀ ਲੋਕੇਸ਼ਨ ਕੱਢ ਕੇ ਰੱਖਤੀ, ਕਿਵੇਂ ਇਹਨਾਂ ਦੀਆਂ ਮੀਟਿੰਗਾਂ ਹੋਈਆਂ, ਕਿਵੇਂ ਕਿੱਥੋਂ ਕਿੱਥੋਂ ਫੰਡ ਆਉਂਦਾ ਰਿਹਾ। ਸੋਲਾਂ ਕਰੋੜ ਰੁਪਈਆ ਜਿਹੜਾ ਫੰਡ ਹੈ, ਤੇ ਇਹ ਗੱਲ ਸੈਂਟਰ ਦੇ ਵਿੱਚ ਵੀ ਜਾਣੀ ਚਾਹੀਦੀ ਵੀ ਕਿੱਥੋਂ ਇਹਨਾਂ ਨੂੰ ਫੰਡ ਹੋਏ, ਕਿਹੜੀਆਂ ਏਜੰਸੀਆਂ ਪਿੱਛੇ ਤਾਕਤਾਂ ਕੰਮ ਕਰਦੀਆਂ ਜਿਹੜੇ ਪੰਜਾਬ ਦੇ ਵਿੱਚ ਵੰਡੀਆਂ ਪਾਉਣਾ ਚਾਹੁੰਦੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਿੱਖਾਂ ਦੇ ਉੱਪਰ, ਜਿਵੇਂ ਸਰਦਾਰ ਮਨਜੀਤ ਸਿੰਘ ਜੀਕੇ ਦੇ ਉੱਪਰ ਹਮਲਾ ਹੋਇਆ, ਇਹ ਉਹ ਬੰਦੇ ਨੇ ਜਿਨ੍ਹਾਂ ਨੇ ਜਗਦੀਸ਼ ਟਾਈਟਲਰ ਵਰਗੇ ਦੀ ਬੈਕਬੋਨ ਸਾਰੀ ਉਹਦੇ ਵਿੱਚ ਆਉਂਦੀ ਪਈ ਆ। ਕਿਵੇਂ ਉਸ ਪਰਿਵਾਰ ਨੂੰ ਬਾਹਰ ਭੇਜਣ ਦੇ ਵਿੱਚ ਇਹਨਾਂ ਦਾ ਹੱਥ ਹੈ, ਉਹ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ 'ਚ ਸ਼ਰੇਆਮ ਉਹ ਗੱਲਾਂ ਆ ਰਹੀਆਂ। ਕਿਵੇਂ ਉਸ ਬੀਬੀ ਜਿਹੜੀ ਮੇਨ ਗਵਾਹ ਸੀ, ਉਹਨੂੰ ਪਹਿਲੋਂ ਪੈਸਿਆਂ ਨਾਲ ਖਰੀਦਣ ਦੀ ਕੋਸ਼ਿਸ਼ ਕੀਤੀ। ਮੈਂ ਹੁਣੇ ਆਉਂਦਾ ਆਉਂਦਾ ਗੱਡੀ 'ਚੋਂ ਵੀਡੀਓ ਦੇਖ ਰਿਹਾ ਸੀ, ਮੈਂ ਹੈਰਾਨ ਹੈ, ਅੱਜ ਉਹ ਬੰਦੇ ਸਿੱਖੀ ਦੀ ਗੱਲ ਕਰਦੇ ਆ ਜਿਹੜੇ ਆਪ ਜਿਹੜੇ ਇਸ ਪਾਸੇ ਆ, ਨਾ ਉਹਨਾਂ ਦਾ ਕੋਈ ਸਿੱਖੀ ਨਾਲ ਲੈਣ ਦੇਣਾ, ਕਿਹੜੇ ਕਿਹੜੇ ਹਾਲਾਤਾਂ 'ਚ ਗਏ ਨੇ। ਸੋ ਜਿਹਦੇ ਮਨ ਦੇ ਵਿੱਚ ਵੀ ਦਰਦ ਹੈ, ਜਿਹੜਾ ਵੀ ਇਸ ਚੀਜ਼ ਨੂੰ ਸਮਝਦਾ, ਸਿੱਖੀ ਨੂੰ ਸਮਝਦਾ, ਪੱਗ ਦੀ ਸ਼ਾਨ ਨੂੰ ਸਮਝਦਾ, ਉਹਨਾਂ ਨੇ ਇਸ ਗੱਲ ਦਾ ਦੁੱਖ ਪ੍ਰਗਟ ਕੀਤਾ। ਸੋ ਬਹੁਤ ਜ਼ਿਆਦੀਆਂ ਐਸੀਆਂ ਜਿਹੜੀਆਂ ਇਹ ਸਾਰਾ ਇੱਕ ਮਿਲੀ ਭੁਗਤ ਹੈ। ਸੋ ਪੰਜਾਬ ਦੇ ਵਿੱਚ ਜਿੱਥੇ ਆਪ ਨਾਲ ਰਲ ਕੇ ਇਹਨਾਂ ਨੇ ਅਕਾਲੀ ਦਲ ਨੂੰ ਬਦਨਾਮ ਕੀਤਾ, ਜੋ ਰਿਜ਼ਲਟ ਆਏ ਉਹ ਤੁਹਾਡੇ ਸਾਹਮਣੇ ਆ। ਤੇ ਅੱਜ ਉਹ ਬੰਦੇ ਉੱਠ ਕੇ ਸਾਨੂੰ ਸਿੱਖਿਆ ਦੇਣ। ਸ਼੍ਰੋਮਣੀ ਅਕਾਲੀ ਦਲ ਦੀ ਜਮਾਤ ਉਹ ਜਮਾਤ ਆ ਜਿਹਨੇ ਪੰਜਾਬ ਪੰਜਾਬੀਅਤ ਵਾਸਤੇ, ਖਾਸ ਤੌਰ ਤੇ ਸਿੱਖੀ ਵਾਸਤੇ, ਗੁਰਦੁਆਰਾ ਸੁਧਾਰ ਲਹਿਰ ਵਾਸਤੇ, ਸਿੱਖਾਂ ਦੀ ਨੁਮਾਇੰਦਗੀ ਜਿਹੜੀ ਕੋਈ ਗੁਰੂ ਮਹਾਰਾਜ ਨੇ ਬਖਸ਼ੀ ਆ, ਉਹਦੇ ਤਹਿਤ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੀ ਜੇ ਚੌਦਾਂ ਪੰਦਰਾਂ ਸਾਲਾਂ ਦੀ ਕੈਦ ਹੈ, ਉਹ ਕੋਈ ਆਪਣੇ ਜ਼ਮੀਨ 'ਚ ਜਾਇਦਾਦ ਦੇ ਝਗੜਿਆਂ ਪਿੱਛੇ ਨਹੀਂ, ਉਹ ਪੰਜਾਬ ਪੰਜਾਬੀਅਤ ਵਾਸਤੇ ਆ। ਅੱਜ ਇਹ ਉਹਨਾਂ ਦੇ ਉੱਪਰ ਐਲੀਗੇਸ਼ਨ ਲਾਉਂਦੇ ਨੇ, ਮੈਨੂੰ ਤੇ ਦੁੱਖ ਆਉਂਦਾ ਹੈ। ਸੋ ਗੱਲਾਂ ਇਤਿਹਾਸ ਫੋਲ ਕੇ ਵੇਖ ਲਓ, ਮੈਂ ਜਿਹੜੀਆਂ ਗੱਲਾਂ ਕਰਦਾ ਇਹ ਇਤਿਹਾਸ ਦੇ ਪੰਨਿਆਂ 'ਚ ਦਰਜ ਨੇ ਵੀ ਜਦੋਂ ਵੀ ਕੋਈ ਪੰਥਕ ਦੀ ਗੱਲ ਆਈ ਜਾਂ ਪੰਥ ਨੂੰ ਜਾਂ ਗੁਰਦੁਆਰਿਆਂ ਦੀ ਜਾਂ ਪੰਜਾਬ ਪੰਜਾਬੀਅਤ ਦੀ ਕਿਸੇ ਦੀ ਵੀ ਗੱਲ ਆਈ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਮੋਹਰੀ ਹੋ ਕੇ ਉਹ ਲੜਾਈ ਲੜਦਾ ਰਿਹਾ। ਹਜ਼ਾਰਾਂ ਦੀ ਤਾਦਾਦ 'ਚ ਉਸ ਦੇ ਵਿੱਚ ਚਾਹੇ ਜੇਲ੍ਹਾਂ 'ਚ ਜਾਣਾ ਪਿਆ, ਸੈਂਕੜਿਆਂ ਤਾਦਾਦ ਵਿੱਚ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅਹੁਦੇਦਾਰ, ਵਰਕਰ, ਐਮ ਐਲ ਏ, ਮੰਤਰੀ ਵੀ ਸ਼ਹੀਦ ਹੋਏ, ਪਰ ਅਕਾਲੀ ਦਲ ਪੰਜਾਬ ਪੰਜਾਬੀਅਤ ਦੀ ਗੱਲ ਕਰਦਾ ਕਦੀ ਪਿੱਛੇ ਨਹੀਂ ਹਟਿਆ ਤੇ ਨਾ ਹਟੂਗਾ। ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਮਾਣ ਮਰਯਾਦਾ ਇੱਜ਼ਤ ਦੀ ਗੱਲ ਆਉਂਦੀ ਆ, ਉੱਥੇ ਸਾਡਾ ਖੂਨ ਦਾ ਕਤਰਾ ਕਤਰਾ ਬਹਿ ਜਾਊ, ਜਿੱਥੇ ਅਸੀਂ ਉਸ ਮਾਨ ਸਨਮਾਨ ਨੂੰ ਕਾਇਮ ਰੱਖਣ ਵਾਸਤੇ ਪੂਰੀ ਵਾਹ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।